ਵਾਰਡ ਨੰਬਰ ਉਣੰਜਾ ਜਿਹੜਾ ਹੈਗਾ, ਅੱਜ ਕੱਚੇ ਕੋਟ ਦੇ ਵਿੱਚ ਉਦਘਾਟਨ ਕੀਤਾ ਅੱਜ ਟਿਊਬਵੈੱਲ ਦਾ ਨਵੇਂ ਦਾ, ਕੀ ਕਹਿਣਾ ਤੁਹਾਡਾ?
ਸੋ ਬਹੁਤ ਹੀ ਖੁਸ਼ੀ ਹੋ ਰਹੀ ਆ ਜੀ, ਜਦੋਂ ਅਸੀਂ ਔਨ ਗਰਾਊਂਡ ਮਿਹਨਤ ਕਰਦੇ ਹਾਂ ਕਿਸੇ ਵੀ ਕੰਮ ਦੇ ਲਈ, ਉਹਦਾ ਜਦੋਂ ਅਸੀਂ ਔਨ ਗਰਾਊਂਡ ਉਹਦੀ ਉਦਘਾਟਨ ਕਰੀਦਾ ਵਾ, ਕੰਮ ਜਿਹੜਾ ਜਨਤਾ ਨੂੰ ਸਮਰਪਿਤ ਪਰ- ਕਰੀਦਾ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਅੱਜ ਅ, ਮੈਂ ਬਹੁਤ special regards to Cabinet Minister Shri Mahinder Bhagat ji, ਉਹਨਾਂ ਦੇ ਸਪੈਸ਼ਲ ਉਹਨਾਂ ਨੇ ਹਮੇਸ਼ਾ ਕੱਚਾ ਕੋਟ ਨਾਲ ਉਹਨਾਂ ਦਾ ਬੜਾ ਪਿਆਰ ਰਿਹਾ ਸਾਰੇ ਸਾਥੀਆਂ ਦੇ ਨਾਲ। ਔਰ ਸਪੈਸ਼ਲੀ ਮੈਂ ਅੱਜ ਯਾਦ ਆ ਰਹੀ ਹੈ ਕਿਉਂਕਿ ਅ, ਬੂਟੀ ਸਾਹਿਬ ਦੇ ਨਾਲ ਰੂਟੀਨ ਦੇ ਵਿੱਚ ਜਦੋਂ ਵੀ ਕੋਈ ਉਦਘਾਟਨਾਂ ਤੇ ਮੈਂ ਜਾਂਦਾ ਹੁੰਦਾ ਸੀਗਾ, ਅੱਜ ਉਹਨਾਂ ਦੀ ਪ੍ਰੇਰਣਾ ਦੇ ਨਾਲ ਹੀ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਸਾਡੀ ਛੋਟੀ ਭੈਣ ਪਾਰਸ਼ਦ ਚਰਨਜੀਤ ਕੌਰ ਸੰਧਾ ਜੀ ਔਰ ਸਾਡੇ ਸਾਰੇ ਹੀ ਇਲਾਕਾ ਨਿਵਾਸੀ ਸਾਰੇ ਸਾਥੀਆਂ ਨੇ ਅੱਜ ਰਲ ਮਿਲ ਕੇ ਅਸੀਂ ਉਦਘਾਟਨ ਕੀਤਾ ਵਾ। ਸੋ ਮੈਂ ਸਾਰੇ ਅ, ਇਲਾਕਾ ਨਿਵਾਸੀਆਂ ਨੂੰ ਵੀ, ਕੱਚੇ ਕੋਟ ਦੇ ਨਿਵਾਸੀਆਂ ਨੂੰ ਬਹੁਤ ਵਧਾਈ ਦੇਣੀ ਚਾਹੂੰਗਾ। ਕੋਈ ਵੀ ਕੰਮ ਹੋਵੇ ਸ਼ਹਿਰ ਦੇ ਰਿਲੇਟਡ, ਕਿਤੇ ਵੀ ਹੋਵੇ, ਅਸੀਂ ਵਚਨਬੱਧ ਹਾਂ ਜਲੰਧਰ ਦੀ ਤਰੱਕੀ ਦੇ ਲਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਹੜਾ ਤੁਹਾਨੂੰ ਦਿਖੇਗਾ ਜਲੰਧਰ ਦਾ ਬਦਲਿਆ ਹੋਇਆ ਸਰੂਪ, ਜਿਸ ਤਰੀਕੇ ਦੀ ਦਿਨ ਰਾਤ ਮਿਹਨਤ ਕਰ ਰਹੇ ਹਾਂ। ਸੋ ਸਾਰਿਆਂ ਦੀ ਕਲੈਕਟਿਵ ਰਿਸਪੌਂਸਿਬਿਲਟੀ ਹੈ ਸ਼ਹਿਰ ਨੂੰ ਸੰਭਾਲਣਾ ਔਰ ਲੜੀ ਦਰ ਲੜੀ ਜੋ ਵੀ ਇਹਦੇ ਜਲੰਧਰ ਦੀ ਡਿਵੈਲਪਮੈਂਟ ਦੇ ਕੰਮ ਹੈ, ਉਹ ਲਗਾਤਾਰ ਦੇਖਣ ਨੂੰ ਮਿਲੂਗੇ।
ਜੇ ਜੇ ਗੱਲ ਕਰੀਏ ਆਪਣੇ ਅਮਿਤ ਸਿੰਘ ਸੰਧਾ ਜੀ, ਪਾਰਸ਼ਦ ਚੰਦਰਜੀਤ ਕੌਰ ਸੰਧਾ ਜੀ, ਇਹ ਆਪਣੇ ਬੜੇ ਐਕਟਿਵ ਰਹਿੰਦੇ, ਇਹ ਦੇਖਣ ਨੂੰ ਮਿਲਦਾ। ਤੁਹਾਡੇ ਕੋਲੋਂ ਵੀ ਜਦੋਂ ਮੇਅਰ ਬਣੇ ਸੀ ਬਹੁਤ ਉਮੀਦਾਂ ਸੀ ਔਰ ਅੱਜ ਉਹ ਦੇਖਣ ਨੂੰ ਮਿਲ ਵੀ ਰਹੀਆਂ ਸ਼ਹਿਰ ਦੇ ਵਿੱਚ ਸਾਫ਼ ਸਫਾਈ ਜਾਂ ਹੋਰ ਬਾਕੀ ਸਭ ਕੁਝ, ਲੇਕਿਨ ਫਿਰ ਵੀ ਕੁਝ ਏਰੀਆ ਇਸ ਤਰ੍ਹਾਂ ਦੇ ਹੈਗੇ ਆ ਜਿੱਥੇ ਅੱਜ ਜੇ ਗੱਲ ਕਰੀਏ, ਸਵਾਲ ਥੋੜ੍ਹਾ ਕੜਵਾ ਹੋ ਸਕਦਾ, ਕੋਈ ਪਾਰਸ਼ਦ ਆ ਉੱਥੇ ਲੋਕ ਕਹਿੰਦੇ ਉਹਨਾਂ ਦੀ ਆਪਾਂ ਉਹਨਾਂ ਦਾ ਚਿਹਰਾ ਵੀ ਨਹੀਂ ਅੱਜ ਤੱਕ ਦੇਖਿਆ, ਕੋਈ ਸਫਾਈ ਕਰਮਚਾਰੀ ਜਾਂ ਕਿਤੇ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਕਿਤੇ ਕਮੀ ਰਹਿ ਗਈ, ਉਹਦਾ ਤੁਹਾਡਾ ਹੀ ਕਹਿਣਾ?
ਹੂੰ ਹੂੰ ਦੇਖੋ, ਐਕਚੁਅਲੀ ਹਰ ਬੰਦੇ ਦੀ ਆਪਣੀ ਮੈਂਟੈਲਿਟੀ ਹੈ, ਆਪਣੀ ਉਹਦੀ ਅ, ਵ- ਕੰਮ ਕਰਨ ਦਾ ਤਰੀਕਾ ਵਾ। ਤੇ ਸੋ ਮੈਂ ਤਾਂ ਇਹੀ, ਜਿਹੜੇ ਵੀ ਸਾਡੇ ਪਾਰਸ਼ਦ ਸਾਥੀ ਹੈ, ਜੇ ਕਿਸੇ ਦੀ ਵੀ ਇਦਾਂ ਦੀ ਕ- ਸ਼ਿਕਾਇਤ ਆਈ ਹੈ, ਔਰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਮੈਂ ਗੱਲ ਕਰ ਰਿਹਾ ਹਾਂ, ਪਾਰਸ਼ਦ ਜਦੋਂ ਜਨਤਾ ਚੁਣਦੀ ਹੈ, ਬਹੁਤ ਉਮੀਦਾਂ ਦੇ ਨਾਲ ਚੁਣਦੀ ਹੈ, ਕੋਈ ਵੀ ਨੁਮਾਇੰਦਾ ਪਬਲਿਕ ਜਦੋਂ ਚੁਣਦੀ ਹੈ, ਔਰ ਸਾਡੀ ਇਹ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਅਸੀਂ ਪਬਲਿਕ ਨੂੰ ਜਿਸ ਵਿਸ਼ਵਾਸ ਜਿਹੜਾ ਪਬਲਿਕ ਨੇ ਜਤਾਇਆ ਉੱਥੇ ਖਰੇ ਉਤਰੀਏ ਔਰ ਆਪਣੇ ਵੱਲੋਂ ਬੈਸਟ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਕਿਸੇ ਵੀ ਪਾਰਸ਼ਦ ਸਾਥੀ ਦੀ ਇਦਾਂ ਦੀ ਅ, ਕੋਈ ਕਮੀ ਹੈਗੀ ਹੈ ਤੇ ਮੇਰੇ ਜ਼ਰੂਰ ਧਿਆਨ 'ਚ ਲੈ ਕੇ ਆਈਓ, ਅਸੀਂ ਉਹਨੂੰ ਜ਼ਰੂਰ ਕਵਾਂਗੇ।
ਠੀਕ।
Thank you.
ਸੰਧਾ ਸਾਹਿਬ, ਅੱਜ ਹੁਣੇ ਕੁਝ ਦੇਰ ਪਹਿਲਾਂ ਜਿਹੜਾ ਉਦਘਾਟਨ ਕਰਕੇ ਗਏ ਮੇਅਰ ਸਾਹਿਬ ਕੱਚੇ ਕੋਟ ਦੇ ਵਿੱਚ, ਤੁਹਾਡਾ ਹੀ ਕਹਿਣਾ?
ਮੈਂ ਬਹੁਤ ਧੰਨਵਾਦੀ ਹਾਂ ਸਾਡੇ ਸ਼ਹਿਰ ਦੇ ਪ੍ਰਥਮ ਨਾਗਰਿਕ ਮੇਅਰ ਸ਼੍ਰੀ ਵਿਨੀਤ ਧੀਰ ਜੀ ਦਾ, ਉਹਨਾਂ ਦੇ ਕਰ ਕਮਲਾਂ ਦੇ ਨਾਲ ਜੋ ਸਾਡਾ ਕੱਚਾ ਕੋਟ ਦੇ ਵਿੱਚ ਜਿਹੜੀ ਮੋਟਰ ਸੀਗੀ ਸਾਡੀ, ਉਹ ਬੈਠ ਗਈ ਸੀ ਔਰ ਇਹ ਹੁਣ ਇਹ ਜਿਹੜੀ ਉੱਤੋਂ ਡਬਲ ਕਪੈਸਿਟੀ ਦੀ ਵੀਹ ਦੀ ਮੋਟਰ, ਲਗਭਗ ਸੋਲਾਂ ਲੱਖ ਦਾ ਬੋਰ ਹੋ ਕੇ ਅੱਜ ਇਹ ਆਪਰੇਸ਼ਨਲ ਹੋ ਗਿਆ। ਔਰ ਕਿਉਂਕਿ ਹੁਣ ਸਾਰੀਆਂ ਮੋਟਰਾਂ ਇੰਟਰਕਨੈਕਟਡ ਆ, ਇਹਦੇ ਨਾਲ ਕੱਚਾ ਕੋਟ, ਅ, ਅਮਰ ਨਗਰ, ਬੂਟੀ enclave, old green avenue, green avenue ਔਰ ਰਾਜਾ ਗਾਰਡਨ ਦੇ ਵਿੱਚ ਜਿਹੜੀ ਕਾਫੀ ਦੇਰ ਤੋਂ ਪਾਣੀ ਦੀ ਕੁਝ ਸਮੱਸਿਆ ਰਹਿੰਦੀ ਸੀ, ਉਹਦੀ ਬਹੁਤ ਜ਼ਿਆਦਾ ਨਿਜਾਤ ਹੋ ਜਾਣੀ ਆ। ਤਾਂ ਮੈਂ ਜਿੱਥੇ ਸਾਡੇ ਕੌਂਸਲਰ ਚੰਦਰਜੀਤ ਕੌਰ ਸੰਧਾ ਜੀ ਦਾ ਧੰਨਵਾਦੀ ਹਾਂ, ਉੱਥੇ ਸਾਡੇ ਇਸ ਇਲਾਕੇ ਦੇ ਬਹੁਤ ਸਤਿਕਾਰਤ ਸਾਡੇ ਸਭ ਤੋਂ ਬਜ਼ੁਰਗ ਸ਼੍ਰੀ ਸੁਰਜੀਤ ਲਾਲ ਜੀ ਘਾਰੂ, ਸ਼੍ਰੀ ਪ੍ਰੇਮਪਾਲ ਘਾਰੂ ਜੀ, ਬਲਵਿੰਦਰ ਬਿੱਟਾ ਜੀ, ਬਿੱਟਾ ਸਾਊਂਡ, ਸਾਡੇ ਹਰਸ਼ ਟੈਂਟ ਹਾਊਸ ਵੱਡੇ ਭਾਜੀ ਬਹੁਤ ਸਤਿਕਾਰਯੋਗ ਸਾਡੇ ਗੁਰਬਖਸ਼ ਸਿੰਘ ਜੀ ਬਿੱਟੂ, ਮੇਰੇ ਵੱਡੇ ਭਾਜੀ ਪ੍ਰੇਰਨਾ ਸਰੋਰ ਔਰ ਪੂਰਨ ਚੰਦ ਜੀ, ਨੀਲਾ ਜੀ, ਬਹੁਤ ਸਤਿਕਾਰਯੋਗ ਜਸਵੀਰ ਜੀ ਗਿੱਲ ਜੀ ਔਰ ਸੁਰਜੀਤ ਸਿੰਘ ਬਾਜਵਾ ਜੀ। ਮੈਂ ਸਾਰਿਆਂ ਦਾ, ਇਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਕਿਉਂਕਿ ਇਹਨਾਂ ਤੋਂ ਪ੍ਰੇਰਨਾ ਵੀ ਮਿਲਦੀ ਆ। ਕਈ ਵਾਰੀ ਲੇਟ ਸਵੇਟ ਵੀ ਹੋ ਜਾਂਦਾ, ਉਹਦੇ ਵਿੱਚ ਜਿਹੜੀ ਕਾਰਪੋਰੇਸ਼ਨ ਦੀ ਰੈੱਡ ਟੇਪ ਹੀ ਹੁੰਦੀ ਔਰ ਸਾਡੇ ਵੱਲੋਂ ਐਫਰਟ ਪੂਰਾ ਹੁੰਦਾ। ਹੋਰ ਵੀ ਕੁਛ ਕੁ ਇਹਨਾਂ ਸਾਥੀਆਂ ਨੇ ਮੰਗਾਂ ਵੀ ਰੱਖੀਆਂ, ਗੁਰੂ ਘਰ ਦੀ ਉਸਾਰੀ ਵਾਸਤੇ ਵੀ ਆਸ਼ਵਾਸਨ ਮੇਅਰ ਸਾਹਿਬ ਕਹਿ ਕੇ ਗਏ ਆ ਵੀ ਜੋ ਪਿਛਲੀ ਪੈਂਡਿੰਗ ਪੈਂਡੈਂਸੀ ਚੱਲਦੀ ਉਹ ਵੀ ਕਹਿੰਦੇ ਵੀ ਉਹ ਦੂਰ ਕੀਤੀ ਜਾਊਗੀ। ਔਰ ਮੈਨੂੰ ਇਸੇ ਦੱਸਣ 'ਚ ਬਹੁਤ ਖੁਸ਼ੀ ਵੀ ਹੋ ਰਹੀ ਹੈ ਕਿਉਂਕਿ ਜਦੋਂ ਦੇ ਇਸ ਵਾਰ ਨਵਾਂ ਚਾਰਜ ਸਾਂਭਿਆ, ਉਹਦੇ ਵਿੱਚ ਚਾਹੇ ਇਹੀ ਜਿਹੜੀ ਨੂੰ ਅੱਠ ਨੰਬਰ ਤਾਰਾ ਸਿੰਘ ਐਵਨਿਊ ਵਾਲੀ ਸਾਡੀ ਕੱਚਾ ਕੋਟ ਦੀ ਬਹੁਤ ਪੁਰਾਣੀ ਤੀਹ ਸਾਲ ਬਾਅਦ ਇਹ ਰੋਡ ਬਣੀ, ਉਹਦੇ ਨਾਲ ਬਿੱਟਾ ਚਾਚਾ ਵਾਲੀ ਔਰ ਇੱਕ ਜਿਹੜੀ ਗਲੀਆਂ ਦੋ ਇਹ ਬਣੀਆਂ। ਉਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਵਾਲੀ ਗਲੀ ਸੀਗੀ, ਉੱਥੇ ਕਾਫੀ ਖਰਾਬ, ਔਰ ਹੁਣ ਨਿਊ ਸ਼ਾਸਤਰੀ ਨਗਰ ਦੀ ਗਲੀ ਬਣ ਕੇ ਤਿਆਰ ਹੋ ਗਈ ਆ। ਉਹਦੇ ਨਾਲ ਜਿਹੜਾ ਸੀਵਰੇਜ ਸੀਗਾ ਉਹ ਓਲਡ ਗ੍ਰੀਨ ਐਵਨਿਊ ਦਾ ਪਿਛਲੇ ਸਮੇਂ 'ਚ ਪੈ ਗਿਆ ਸੀ ਔਰ ਉਹਦੀਆਂ ਸੜਕਾਂ ਵੀ ਚਾਲੀ ਲੱਖ ਦੀਆਂ ਪਾਸ ਹੋ ਗਈਆਂ। ਇਹਦੇ ਨਾਲ ਜਿਹੜੀਆਂ ਸੀਵਰੇਜ ਆ ਉਹ ਵੀ ਇੱਧਰਲੇ ਪਾਸੇ ਜਿਹੜਾ ਬਸਤੀ ਬਾਵਾ ਖੇਲ ਦੇ ਵਿੱਚ ਔਰ ਮੇਨਟੇਨੈਂਸ ਦੇ ਵੀ ਕੰਮ ਹੋਏ। ਆਉਣ ਵਾਲੇ ਟਾਈਮ ਦੇ ਵਿੱਚ ਵੀ ਵਿਕਾਸ ਦਾ ਕੰਮ ਜਾਰੀ ਰਹੂਗਾ। ਔਰ ਇੱਕ ਜਿਹੜੀ ਮੋਟਰ ਆ ਹੋਰ, ਉਹਦਾ ਟੈਂਡਰ ਹੁਣੇ ਹੇਮੰਤ ਜੀ ਦੱਸ ਗਏ ਨੇ। ਜਿਹੜੀ ਸ਼ਮਸ਼ਾਨ ਭੂਮੀ ਆ ਉਹਦੀ ਵੀ ਜਿਹੜੀ ਮੋਟਰ ਦੀ ਕਪੈਸਿਟੀ ਆ ਲਗਭਗ ਉਹ ਸੇਮ ਇਦਾਂ ਹੀ ਡਬਲ ਕਰ ਦਿੱਤੀ ਜਾਊਗੀ ਤਾਂ ਕਿ ਮੇਰੇ ਵਾਰਡ ਦੇ ਵਿੱਚ ਘੱਟੋ ਘੱਟ ਪਾਣੀ ਦੀ ਸਮੱਸਿਆ ਹੋਰ ਨਾ ਹੋਵੇ। ਔਰ ਮੈਂ ਅਕਸਰ ਕਹਿੰਦਾ ਹੁੰਦਾ, ਵਿਕਾਸ ਕਦੀ ਨਾ ਖਤਮ ਹੋਣ ਵਾਲਾ ਸਿਲਸਿਲਾ ਨਿਰੰਤਰ ਚੱਲਦਾ ਰਹਿੰਦਾ। ਸੜਕਾਂ ਜਦੋਂ ਬਣਾਉਂਦੇ ਆ ਟੁੱਟਦੀਆਂ ਵੀ ਆ। ਔਰ ਮੇਰੀ ਬੇਨਤੀ ਹੈ, ਅਕਸਰ ਮੈਂ ਇਸ ਮਾਧਿਅਮ ਨਾਲ ਇਹ ਵੀ ਕਰਨਾ ਚਾਹੁੰਦਾ, ਕਈ ਵਾਰੀ ਇੱਦਾਂ ਅਸੀਂ ਸੜਕ ਬਣਨ ਨੂੰ ਉਡੀਕ ਹੀ ਰਹੇ ਹੁੰਦੇ ਵੀ ਕਦੋਂ ਸੜਕ ਬਣੇ, ਅਸੀਂ ਆਪਣਾ ਪੈਪ ਪਾਈਏ ਔਰ ਆਪਣੇ ਪਾਣੀ ਦਾ ਪੈਪ ਪਾਈਏ। ਕਾਈਂਡਲੀ ਜਦੋਂ ਬਣ ਰਹੀ ਹੁੰਦੀ ਉਸ ਤੋਂ ਪਹਿਲਾਂ ਆਪਣੇ ਖਾਲੀ ਪਲਾਟਾਂ ਦੇ ਵਿੱਚ ਅਸੀਂ ਜ਼ਰੂਰ ਸੀਵਰੇਜ ਤੇ ਪੈਪ ਦਾ ਪਾਣੀ ਪਾ ਲਈਏ, ਕਿਉਂਕਿ ਜਦੋਂ ਇਹਨੂੰ ਅਸੀਂ ਪੱਟ ਦਿੰਦੇ ਆ, ਇੱਕ ਘਰ ਪੱਟਦਾ, ਦੋ ਪੱਟਦੇ, ਉਹ ਫਿਰ ਉਹਦਾ ਔਚਿਤਯ ਹੀ ਖਤਮ ਹੋ ਜਾਂਦਾ, ਉਹ ਫਿਰ ਟੁੱਟਣਾ ਸ਼ੁਰੂ ਹੋ ਜਾਂਦੀ ਆ। ਸੋ ਮੈਂ ਫਿਰ ਸਾਰੇ ਹੀ ਸਾਥੀ ਮੇਰੇ ਜਿਹੜੀਆਂ ਬਾਹਾਂ, ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਔਰ ਮੈਂ ਇੱਕ ਵਾਰ ਫਿਰ ਅੱਜ ਆਪਣੇ ਵਾਰਡ ਨੰਬਰ ਉਨਾਹਠ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਵਾਰੀ ਇਹ ਦੱਸ ਦਿਓ ਫਿਰ ਇਹਦਾ ਲਾਭ ਕਿਹੜੇ ਕਿਹੜੇ ਏਰੀਆ ਨੂੰ, ਕਿੱਥੋਂ ਕਿੱਥੋਂ ਮਿਲੂਗਾ ਇਹਦਾ?
ਇਹ ਜਿਹੜਾ ਜੀ ਇਹ ਕੱਚੇ ਕੋਟ ਦੇ ਵਿੱਚ ਕਿਉਂਕਿ ਸਾਡਾ ਟੈਂਕੀ ਹੈ, ਇਹਦੇ ਵਿੱਚ ਲੱਗਾ ਆ ਔਰ ਵੀਹ ਦੀ ਮੋਟਰ ਇਹ 'ਚ ਲੱਗੀ ਆ, ਸੋਲਾਂ ਲੱਖ ਦੀ ਲਾਗਤ ਦੇ ਨਾਲ ਇਹ ਬਣਿਆ। ਔਰ ਇਹਦੇ ਵਿੱਚ ਜਿੱਥੇ ਕੱਚੇ ਕੋਟ ਦੇ ਵਿੱਚ ਪਾਣੀ ਆਊਗਾ, ਉੱਥੇ ਹੀ ਲਾਗੇ ਅਮਰ ਨਗਰ, ਬੂਟੀ ਇਨਕਲੇਵ, ਚੰਦਨ ਨਗਰ ਵੀ ਜਿਹਨੂੰ ਕਹਿੰਦੇ ਆ, ਪਿਛਲਾ ਇਲਾਕਾ, old green avenue, green avenue ਔਰ ਇੱਧਰਲਾ ਜਿਹੜਾ ਰਾਜਾ ਗਾਰਡਨ ਆ ਤਾਰਾ ਸਿੰਘ ਐਵਨਿਊ ਪਾ ਕੇ ਇਹ ਸਾਰੇ ਇਲਾਕਿਆਂ ਦੇ ਵਿੱਚ ਇੰਟਰ ਕਨੈਕਟੀਵਿਟੀ ਹੋਣ ਕਰਕੇ ਪਾਣੀ ਸਾਰਿਆਂ ਨੂੰ ਆਊਗਾ ਜੀ। ਬਹੁਤ ਬਹੁਤ ਧੰਨਵਾਦ।